ਇਦਾਂ ਹਥਿਆਰਾਂ ਨਾਲ ਫੋਟੋਆਂ ਪਾਉਂਦੇ ਆ ਜੀ ਤੁਹਾਨੂੰ।
ਰੱਖੋ ਰੱਖੋ।
ਅੱਛਾ, ਇਹ ਹਥਿਆਰ ਇਸ ਤਰ੍ਹਾਂ ਇਹਨਾਂ ਦੇ ਕੋਲ ਹੀ ਹੁੰਦੇ?
ਹਾਂਜੀ, ਅਹ ਤਿੰਨ ਚਾਰ ਵਾਰੀ ਫੜੇ ਗਏ ਆ ਜੀ।
ਇਹ ਕਾਹਦੀਆਂ ਤਸਵੀਰਾਂ?
ਇਹ ਜੀ ਇਹਨਾਂ ਦੇ ਅਹ, ਅੱਤਵਾਦੀਆਂ ਦੀਆਂ ਤਸਵੀਰਾਂ ਨੇ, ਜਿਹੜਾ ਐਨਆਈਏ ਨੇ ਅੱਤਵਾਦੀਆਂ 'ਚ ਪਾਇਆ ਤੇ ਇਹਨਾਂ ਦੇ ਨਾਮ ਰੱਖਿਆ ਹੋਇਆ।
ਇੱਧਰ ਫੇਸ ਕਰਿਓ।
ਉਹ ਪੰਜਾਬ ਪੁਲਿਸ ਨੇ, ਫਿਰੋਜ਼ਪੁਰ ਪੁਲਿਸ ਨੇ ਇਹਨੂੰ ਫੜਿਆ ਨਹੀਂ, ਦੋ ਸਾਲ ਇਹ ਘਰ ਬੈਠਾ ਰਿਹਾ ਆਪਦੇ। ਐਨਆਈਏ ਨੇ ਫੜਿਆ ਜੀ ਤੇ ਸਭ ਕੁਝ ਮੰਨ ਵੀ ਗਿਆ ਜੀ।
ਓਕੇ।
ਪੁਲਿਸ ਨੇ ਇਹਨਾਂ ਤੋਂ ਫੜਿਆ ਪਿਸਟਲ, ਏਕੇ ਸੰਤਾਲੀਆਂ ਤੇ ਬੰਬ, ਪਰ ਮੇਰੇ ਐਪਲੀਕੇਸ਼ਨਾਂ ਦੇਣ ਦੇ ਬਾਅਦ ਵੀ ਇਹਨਾਂ ਨੇ ਨਹੀਂ, ਮੈਂ ਇਹ ਤੋਂ ਪਹਿਲਾਂ ਐਪਲੀਕੇਸ਼ਨਾਂ ਦੇ ਚੁੱਕਿਆ ਸੀ, ਪਰ ਫਿਰੋਜ਼ਪੁਰ ਪੁਲਿਸ ਨੇ ਨਹੀਂ ਫੜੇ, ਦਿੱਲੀ ਪੁਲਿਸ ਨੇ ਆਣ ਕੇ ਫੜ ਲਏ।
ਤੁਸੀਂ
ਇਹੀ ਇਹਨਾਂ ਦੀਆਂ ਚੀਜ਼ਾਂ ਦੀਆਂ ਹੀ।
ਇਹ ਤੁਹਾਨੂੰ ਪਤਾ ਸੀ ਕਿ ਇਹ ਸਾਰਾ ਕੁਝ ਉਹਨਾਂ ਨੇ ਕੀਤਾ?
ਮੈਂ ਨਾ ਜੀ, ਉਹ ਜਦੋਂ ਉਹਨਾਂ ਦੱਸੀ ਜਾਂਦੇ ਸੀ ਵੀ ਇੰਨੇ ਬੰਬ ਮੰਗਵਾ ਲਏ ਆ, ਘਰ ਉਡਾ ਦਿਆਂਗੇ, ਉਹ ਉਹ ਜਿਹੜਾ ਸਾਡੇ ਨਾਲ ਪੰਗਾ ਲਊਗਾ, ਤਾਂ ਸਿੱਧਾ ਸਿੱਧਾ ਹੀ ਕਹਿੰਦੇ ਸੀ। ਇਹ ਮੈਂ ਡੀਆਈਜੀ ਢਿੱਲੋਂ ਸਾਹਿਬ ਨੂੰ ਦੱਸ ਵੀ ਚੁੱਕਾ ਹਾਂ ਜੀ ਉਦੋਂ।
ਜੀ।
ਜਿਹੜੀਆਂ ਇਹਨਾਂ ਦੇ ਦਰਜ ਹੋਈਆਂ ਪਿਛਲੇ ਮਹੀਨੇ ਦੀਆਂ ਵੀ ਆ ਜੀ, ਮੇਰੇ ਭਰਾ ਦੇ ਗੋਲੀਆਂ ਮਾਰਨੀਆਂ, ਮੇਰੇ ਘਰ ਤੇ ਗੋਲੀਆਂ ਮਾਰਨੀਆਂ। ਹੁਣ ਜਿਹੜੇ ਅਹ, ਰੈਕੀ ਕਰਨ ਵਾਲੇ ਜਿਹੜੇ ਬੰਦਿਆਂ ਦੇ ਪਰਚਾ ਆਇਆ, ਜਿਹੜੇ ਆ ਗੋਲੀਆਂ ਮਾਰਨ ਵਾਲੇ ਬੰਦੇ ਰੱਖਿਆ ਹੋਇਆ ਜੀ ਇਹਨਾਂ ਤੇ ਪਰਮਿੰਦਰ ਪੱਟੂ ਦੇ ਪੰਜ ਲੱਖ ਰੁਪਏ, ਇਹ ਉਹ ਆ ਜੀ।
ਹਾਂਜੀ, ਇਹ ਕੀ ਹੈ?
ਇਹ ਜੀ ਦਿੱਲੀ ਪੁਲਿਸ ਨੇ ਜਿਹੜੇ ਇਹਨਾਂ ਨੂੰ ਬੰਬ ਫੜੇ ਸੀਗੇ ਇਹਨਾਂ ਦੀ ਟੀਮ ਤੋਂ ਦਰਜ ਹੈ ਜਿਹੜੀਆਂ ਸਾਡੇ ਵੱਲੋਂ।
ਕੌਣ ਕੌਣ, ਕਿਹਦੇ ਕਿਹਦੇ ਤੇ?
ਪਰਮਿੰਦਰ ਪੱਟੂ ਤੇ ਇਹਦੀ ਸਾਰੀ ਟੀਮ ਜਿਹੜੀ ਜਿਹੜੀ ਇੱਥੇ ਆ।
ਪਰਮਿੰਦਰ ਪੱਟੂ ਕੌਣ ਹੈਗਾ ਵਾ?
ਪਰਮਿੰਦਰ ਪੱਟੂ ਜਿਹੜਾ ਜੀ ਅਹ, ਲੰਡੇ ਦੇ ਨਾਲ ਅਹ, ਅੱਤਵਾਦੀ ਹੁਣ ਕਰਾਰ ਦਿੱਤਾ ਆ, ਪੰਜ ਲੱਖ ਰੁਪਇਆ ਇਨਾਮ ਰੱਖਿਆ ਹੋਇਆ।
ਕਿੰਨੇ?
ਐਨਆਈਏ ਨੇ।
ਓਕੇ, ਜਿਹੜਾ ਗ੍ਰਨੇਡ ਵਾਲਾ ਕੰਮ ਉਹ ਵੀ ਇਹਨਾਂ ਦਾ ਹੀ ਆ?
ਹਾਂਜੀ, ਉਹ ਵੀ ਇਹਨਾਂ ਦਾ ਹੀ ਹੈ ਜੀ।
ਸਰਹਾਲੀ ਵਿੱਚ ਹੋਇਆ ਹੈ?
ਹਾਂਜੀ, ਉਹ ਵੀ ਸਰ ਉਹ ਵੀ ਇਹਨਾਂ ਦਾ ਹੀ ਹੈ, ਇਹਨਾਂ ਤੇ ਐਫ ਆਈ ਆਰ ਦਰਜ ਪੀਓ ਹੈ ਜੀ।
ਅੱਛਾ।
ਪੀਓ ਤੋਂ ਬਾਅਦ ਹੀ ਇਹਨੇ ਮੇਰੇ ਗੋਲੀ ਮਾਰੀ ਆ।
ਸਿੱਧੀ ਫੜੋ, ਸਿੱਧਾ ਫੜੋ। ਹਾਂ।
ਪੀਓ ਪੀਓ ਤੋਂ ਬਾਅਦ ਹੀ ਇਹਨੇ ਮੇਰੇ ਗੋਲੀ ਮਾਰੀ ਆ। ਗੋਲੀ ਮਾਰਨ ਤੋਂ ਬਾਅਦ ਦੋ ਤਿੰਨ ਵਾਰਦਾਤਾਂ ਹੋਰ ਕੀਤੀਆਂ, ਜਿਵੇਂ ਸਰਹਾਲੀ ਬੰਬ ਅਟੈਕ, ਪਰ ਪੁਲਿਸ ਤੋਂ ਫੜਿਆ ਨਹੀਂ ਗਿਆ। ਇਹੀ ਜਦੋਂ ਪੀਓ ਹੀ ਜਦੋਂ ਇਹਨੇ ਮੇਰੇ ਗੋਲੀ ਮਾਰੀ ਆ ਜੀਰੇ। ਜਿਹੜੀਆਂ ਮੇਲਾਂ ਜੀ, ਜਿਹੜੀਆਂ ਮੈਂ ਆ ਕੈਨੇਡਾ ਚ ਇਹਨਾਂ ਦੇ ਖਿਲਾਫ ਜਿਹੜੀ ਮੈਂ ਮੇਲ ਪਾਈ ਹੋਈ ਆ, ਪੁਲਿਸ ਨੂੰ ਵੀ ਮਿਲਿਆ ਸੀ ਵੀ ਇਹ, ਕਿਉਂਕਿ ਇਹ ਹੁਣ ਉੱਥੇ ਨੇ, ਪਰਮਿੰਦਰ ਪੱਟੂ ਵੀ ਉੱਥੇ ਆ ਤੇ ਇਹਦੇ ਨਾਲ ਦੇ ਵੀ ਉੱਥੇ ਨੇ ਜੀ।
ਸਰ,
ਕਿਹੜੇ ਸ਼ਹਿਰ 'ਚ ਰਹਿੰਦਾ ਹੈ?
ਇਹ ਜੀ ਉੱਥੇ ਟੋਰਾਂਟੋ ਏਅਰਪੋਰਟ ਤੇ ਫੜੇ ਗਏ ਸੀ, ਪੀਲ ਪੁਲਿਸ ਨੇ ਫੜਿਆ ਸੀ ਇਹਨਾਂ ਨੂੰ ਤੇ ਪੀਲ ਪੁਲਿਸ ਨੂੰ ਮੈਂ ਮੇਲ ਪਾਈ ਹੋਈ ਹੈ ਜੀ।
ਉਹਨਾਂ ਕੋਲ ਫੜੇ ਹੋਏ ਨੇ?
ਹਾਂਜੀ, ਫੜੇ ਹੀ, ਹੁਣ ਤਾਂ ਮੇਰਾ ਖਿਆਲ ਬੜਾ ਟਾਈਮ ਹੋ ਗਿਆ, ਹੁਣ ਤੇ ਛੁੱਟ ਗਏ ਆ।
ਉਹ ਖਾਓ ਖਾਓ।
ਮੈਂ ਭੇਜੀ ਸੀ ਆ ਡੀਜੀਪੀ ਪੰਜਾਬ ਨੂੰ, ਆ ਮੈਂ ਆਈਜੀ ਸਾਹਿਬ ਨੂੰ ਭੇਜੀ, ਐਸਐਸਪੀ ਸਾਹਿਬ ਨੂੰ ਭੇਜੀ, ਪਰ ਇਹਨਾਂ ਨੂੰ ਦਿੱਲੀ ਪੁਲਿਸ ਨੇ, ਐਨਆਈਏ ਨੇ ਰਿਕਵਰ ਕਰ ਲਈਆਂ ਏਕੇ ਸੰਤਾਲੀ ਬੰਬ, ਪਰ ਫਿਰੋਜ਼ਪੁਰ ਪੁਲਿਸ ਨੇ ਨਹੀਂ ਫੜੇ ਜੀ।
ਤੇ ਪੰਜਾਬ।
ਹੁਣ ਤੱਕ ਵੀ ਜਿਹੜੇ ਇਹਨਾਂ ਇਹ ਬੰਦੇ ਨੇ, ਹੁਣ ਪਿਛਲੇ ਮਹੀਨੇ ਜਿੰਨੀਆਂ ਵਾਰਦਾਤਾਂ ਕੀਤੀਆਂ ਨਾ ਦੋ ਹਜ਼ਾਰ ਪੱਚੀ ਦੇ ਵਿੱਚ ਵਿੱਚ, ਉਹ ਵੀ ਤਿੰਨ ਸੌ ਦੋ ਦੀ ਵਾਰਦਾਤ ਹੈਗੀ ਆ ਇੱਕ, ਇੱਕ ਤਿੰਨ ਸੌ ਸੱਤ ਦੀ ਹੈਗੀ ਆ, ਇੱਕ ਕਿਡਨੈਪਿੰਗ ਦੀ ਹੈਗੀ ਆ ਜੀ, ਉਹ ਵੀ ਐਫ ਆਈ ਆਰ ਦਰਜ ਨੇ ਇਹਨਾਂ ਤੇ।
ਸਰ, ਤੁਹਾਡਾ ਨਾਮ ਔਰ ਇਹ ਪ੍ਰੈਸ ਕਾਨਫਰੰਸ ਕਿਉਂ ਕੀਤੀ ਜਾ ਰਹੀ, ਕੀ ਮਾਮਲਾ ਸਰ?
ਸਰ, ਮੇਰਾ ਨਾਮ ਸਤਪਾਲ ਸਿੰਘ, ਪੁੱਤਰ ਦਲਬੀਰ ਦਲਬੀਰ ਸਿੰਘ, ਅਹ ਬੂਹਵੇਲੀਆਂ ਦਾ ਰਹਿਣ ਵਾਲਾ ਜੀ ਮੈਂ। ਅਹ ਤਿੰਨ ਸਾਲ ਪਹਿਲਾਂ ਕੈਨੇਡਾ ਚਲ ਗਿਆ ਸੀ, ਢਾਈ ਸਾਲ ਪਹਿਲਾਂ, ਤੇ ਹੁਣ ਆਇਆ ਜੀ ਵਾਪਸ। ਉਹ ਵੀ ਮੇਰੀ ਗਵਾਹੀ ਹੈ ਜੀ ਕੋਰਟ 'ਚ, ਸੰਮਣ ਮੈਨੂੰ ਦੋ ਤਿੰਨ ਵਾਰੀ ਕੋਰਟ 'ਚ ਜਾਰੀ ਹੋ ਚੁੱਕੇ ਆ, ਤੇ ਮੇਰੀ ਜਿਹੜੀ ਗਵਾਹੀ ਆ ਉਹ ਨਾਮੀ ਗੈਂਗਸਟਰ ਨੇ ਤੇ ਅੱਤਵਾਦੀ ਨੇ ਜੀ, ਐਨਆਈਏ ਵੱਲੋਂ ਕਰਾਰ ਦਿੱਤੇ ਹੋਏ, ਉਹ ਉਹਨਾਂ ਦੇ ਖਿਲਾਫ ਆ ਜੀ।
ਕੌਣ ਹੈਗੇ ਨੇ ਜੀ ਉਹ?
ਇਹ ਜੀ ਪਰਮਿੰਦਰ ਪੱਟੂ ਹੈ ਜੀ, ਲਖਬੀਰ ਲੰਡਾ ਦਾ ਕੰਮ ਕਰਦਾ ਜੀ ਸਾਰਾ। ਫਿਰੋਜ਼ਪੁਰ ਤੇ ਮੋਗਾ ਜ਼ਿਲ੍ਹਾ ਜਿੱਦਾਂ ਉਹਨਾਂ ਨੇ ਇੱਕ ਹਿਸਾਬ ਦਾ ਇੱਕ ਵੰਡੇ ਹੀ ਹੋਏ ਆ ਵੀ ਫਿਰੋਜ਼ਪੁਰ ਮੋਗੇ ਦੇ ਵਿੱਚੋਂ ਜਿੰਨੀਆਂ ਵੀ ਫਿਰੌਤੀਆਂ, ਜਿੰਨੇ ਵੀ ਕੰਮ ਆ, ਸਾਰੇ ਉਹ ਪਰਮਿੰਦਰ ਪੱਟੂ ਹੀ ਦੇਖਦਾ ਜੀ ਉਹਦੇ।
ਜੀ।
ਤੇ ਮੇਰੇ ਵੀ ਉਹ ਕੁਝ ਟਾਈਮ ਪਹਿਲਾਂ ਜੀ, ਜਦੋਂ ਮੈਂ ਇੰਡੀਆ ਸੀ, ਉਦੋਂ ਉਹਨੇ ਮੇਰੇ ਗੋਲੀ ਮਾਰੀ ਸੀ। ਇਹਨਾਂ ਦੇ ਫਿਰ ਲਿੰਕ ਇਹਨਾਂ ਨਾਲ ਅਹ, ਲੰਡੇ ਹੋਣਾ ਨਾਲ, ਦੂਜੇ ਤੀਜਿਆਂ ਨਾਲ, ਸਾਰੇ ਗੈਂਗਸਟਰਾਂ ਨਾਲ ਹੈਗੇ ਸੀ। ਇਸ ਕਰਕੇ ਮੈਂ ਇੱਥੋਂ ਚਲਾ ਗਿਆ ਜੀ। ਤੇ ਉਸ ਤੋਂ ਬਾਅਦ ਆ ਮਾਹੌਲ ਤੁਹਾਨੂੰ ਪਤਾ ਹੀ ਹੈ ਜੀ ਕਿੰਨਾ ਵਿਗੜਿਆ ਪਿਆ ਜੀ। ਮੈਂ ਗਵਾਹੀ ਦੇਣ ਵਾਸਤੇ ਸਿਰਫ ਆਇਆ ਜੀ, ਤੇ ਮ- ਮੈਂ ਸਿਕਿਉਰਿਟੀ ਵਾਸਤੇ ਵੀ ਮੰਗ ਕੀਤੀ ਸੀ, ਤੇ ਮੈਂ ਹੋਰ ਵੀ ਅਹ, ਪੁਲਿਸ ਅਫਸਰਾਂ ਨੂੰ ਕਿਹਾ ਵੀ ਆ ਜਿਹੜੀਆਂ ਜਿਹੜੀਆਂ ਚੀਜ਼ਾਂ, ਜਿਵੇਂ ਮੇਰੇ ਕੇਸ 'ਚ ਕੋਈ ਵੈਰੀਫਾਈ ਨਹੀਂ ਬੰਦਾ ਕੀਤਾ, ਜੋ ਵੀ ਕੁਛ ਉਹ ਦੁਬਾਰਾ ਵੈਰੀਫਾਈ ਕੀਤਾ ਜਾਵੇ। ਮੈਂ ਹੁਣ ਦੁਬਾਰਾ ਆਇਆ। ਮੇਰੀ ਉਹਨਾਂ ਵੀਡੀਓ ਲਾਂਚ ਕੀਤੀ ਸੀ ਮੈਨੂੰ ਗੋਲੀ ਮਾਰਨ ਦੀ, ਵੀ ਵੀਡੀਓ ਚਲਾਈ ਆ, ਤੇ ਮੈਂ ਇਨਸਾਫ ਵਾਸਤੇ ਐਸਐਸਪੀ ਫਿਰੋਜ਼ਪੁਰ ਕੋਲੇ ਵੀ ਗਿਆ। ਉਹ ਵੀ ਕਹਿੰਦੇ ਚਲੋ ਮਾਰਕ ਕਰ ਦਿੰਦੇ। ਤੇ ਇਹਨਾਂ ਨੇ ਜਿੱਦਣ ਮੈਂ ਆਇਆ ਜੀ ਕੈਨੇਡਾ ਤੋਂ, ਉਦਣ ਹੀ ਮੇਰੇ ਤੇ ਪਰਚਾ ਦਿੱਤਾ ਜੀ।
ਉਹ ਕਾਹਦਾ ਪਰਚਾ?
ਫਰੌਤੀਆਂ ਮੰਗਣ ਦਾ ਜੀ।
ਅੱਛਾ।
ਫਰੌਤੀਆਂ ਮੰਗਣ ਦਾ ਪਰਚਾ ਦਿੱਤਾ। ਢਾਈ ਸਾਲ ਹੋ ਗਏ ਮੈਂ ਫਰੌਤੀ ਨਹੀਂ ਮੰਗੀ ਕਿਤੋਂ। ਮੈਨੂੰ ਬਾਹਰ ਆ, ਮੈਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਰਿਹਾ ਤੇ ਮੈਂ ਕਿਸੇ ਤੋਂ ਫਰੌਤੀ ਨਹੀਂ ਮੰਗੀ। ਜਿੱਦਣ ਮੈਂ ਇੰਡੀਆ ਆਉਣਾ ਸੀ, ਮੈਂ ਫਰੌਤੀ ਮੰਗ ਲੈਣੀ। ਮੈਂ ਇੱਕ ਤਰੀਕ ਨੂੰ ਆਇਆ ਜੀ, ਇੱਕ ਅਪ੍ਰੈਲ ਨੂੰ, ਉਦਣ ਹੀ ਮੇਰੇ ਤੇ ਪਰਚਾ ਦਿੱਤਾ ਜੀ। ਤੇ ਉਹ ਉਹਦੇ ਵਾਸਤੇ ਮੈਂ ਐਸਐਸਪੀ ਸਾਹਿਬ ਨੂੰ ਮਿਲਿਆ ਜੀ। ਉਹਨਾਂ ਨੇ ਕਿਹਾ ਵੀ ਪਰਚਾ ਕੈਂਸਲ ਕਰ ਦਿੰਦੇ। ਉਹ ਪਰਚਾ ਕੈਂਸਲ ਕਹਿੰਦੇ ਹੋ ਗਿਆ ਆ। ਗਵਾਹੀ ਵਾਸਤੇ ਜੀ ਮੈਂ ਇਕੱਲਾ ਜਾਣਾ ਆ, ਮੈਂ ਗਵਾਹੀ ਲਈ ਜਾਣਾ, ਨਾ ਕੋਈ ਹਥਿਆਰ, ਨਾ ਕੋਈ ਸਿਕਿਉਰਿਟੀ, ਨਾ ਕੋਈ ਲੈਣਾ, ਨਾ ਕੋਈ ਦੇਣਾ। ਜਿੰਨੇ ਦਿਨ ਵੀ ਮੈਂ ਇੱਥੇ ਰਹਿਣਾ, ਮੈਂ ਕਹਿੰਦਾ ਸੀ ਵੀ ਇਹਨਾਂ ਅੱਤਵਾਦੀਆਂ ਖਿਲਾਫ ਮੇਰੀ ਹੈਗੀ ਆ ਗਵਾਹੀ। ਅਜੇ ਕਿ ਹਾਈ ਕੋਰਟ ਦਾ ਵੀ ਆਰਡਰ ਹੈਗਾ। ਮੈਂ ਉੱਥੇ ਆ, ਮੇਰੀ ਮੰਮੀ ਨੇ ਜਦੋਂ ਮੇਰੇ ਘਰੇ ਮੇਰੇ ਭਰਾ ਨੂੰ ਇਹਨਾਂ ਗੋਲੀਆਂ ਮਾਰੀਆਂ ਸੀ ਵੀ ਗਵਾਹੀ ਨਾ ਦਿਓ, ਉਸ ਮੈਟਰ ਦੇ ਵਿੱਚ ਹਾਈ ਕੋਰਟ ਦਾ ਵੀ ਆਰਡਰ ਹੈਗਾ ਸੀ ਕਿ ਇਹਨਾਂ ਨੂੰ ਸਿਕਿਉਰਿਟੀ ਦਿਓ, ਤੇ ਇਹਨਾਂ ਨੇ ਕਿਹਾ ਸੀ ਵੀ ਜਦੋਂ ਆਜੂਗਾ ਅਸੀਂ ਸਿਕਿਉਰਿਟੀ ਦੇ ਦਾਂਗੇ, ਪਰ ਕੋਈ ਮੈਨੂੰ ਸਿਕਿਉਰਿਟੀ ਨਹੀਂ ਦਿੰਦੇ, ਕੋਈ ਕੁਛ ਨਹੀਂ। ਉਹ ਉੱਤੋਂ ਮੇਰੀ ਗਵਾਹੀ ਆ, ਉਹ ਗਵਾਹੀ ਪਿਛਲੀ ਤਰੀਕੇ ਮੈਂ ਪਰਸੋਂ ਮੇਰੀ ਗਵਾਹੀ ਸੀ, ਮੈਂ ਨਹੀਂ ਗਿਆ ਕਿਉਂਕਿ ਮੈਂ ਇਕੱਲਾ ਜਾਣਾ ਜੀ। ਵੀਹ ਵੀਹ ਗੋਲੀਆਂ ਵਾਲੇ ਉਹਨਾਂ ਕੋਲ ਪਿਸਟਲ ਆ, ਏਕੇ ਸੰਤਾਲੀ ਉਹਨਾਂ ਦੇ ਕੋਲ ਆ, ਬੰਬ ਉਹਨਾਂ ਕੋਲ ਐਨਆਈਏ ਨੇ ਫੜ ਲਿਆ, ਪਰ ਮ- ਮੈਨੂੰ ਨਾ ਤਾਂ ਕੋਈ ਸਿਕਿਉਰਿਟੀ, ਨਾ ਕੋਈ ਹਥਿਆਰ। ਮੈਂ ਕਿਹਾ ਸਰਕਾਰੀ ਹਥਿਆਰ ਦੇ ਦਿਓ, ਮੈਂ ਚੱਲ ਜੰਨਾ, ਇਕੱਲਾ ਚੱਲ ਜੂੰਗਾ ਗਵਾਹੀ ਤੇ, ਕੋਈ ਗੱਲ ਨਹੀਂ। ਕੋਈ ਹਥਿਆਰ ਨਹੀਂ ਦਿੰਦੇ ਜੀ। ਇਹ ਤਾਂ ਇੱਕ ਹਿਸਾਬ ਦਾ ਇਕੱਲਾ ਕਰਕੇ ਮਰਾਉਣ ਵਾਲੀ ਗੱਲ ਆ ਜੀ। ਮੈਨੂੰ ਇਹ ਪਛਤਾਵਾ ਹੋਣ ਡਿਆ ਵੀ ਮੈਂ ਗਵਾਹੀ ਦੇਣੀ ਕਿਉਂ ਆ ਗਿਆ। ਭਾਵੇਂ ਅੱਤਵਾਦੀ ਨੇ, ਪਰ ਪੁਲਿਸ ਫਿਰੋਜ਼ਪੁਰ ਦੀ ਉਹਨਾਂ ਦੀ ਮਦਦ ਕਰਨ ਡਈ ਹੈ ਜੀ।
ਰੁਪਿੰਦਰ ਰੂਬੀ ਤੇ ਜਿਹੜਾ ਸੁਖਵਿੰਦਰ ਬਾਬਾ ਆ, ਪੁਲਿਸ ਮੁਲਾਜ਼ਮ ਆ ਇੱਕ, ਤੇ ਅਜੇ ਕਿ ਰੁਪਿੰਦਰ ਰੂਬੀ ਦੇ ਪਿਛਲੇ ਅਹ, ਮਹੀਨੇ ਦੇ ਵਿੱਚ ਕਤਲ ਦੀ ਐਫ ਆਈ ਆਰ ਦਰਜ ਆ, ਤਿੰਨ ਸੌ ਸੱਤ ਦੀ ਦਰਜ ਆ। ਉਹ ਉਹਨਾਂ ਦੇ ਸਾਥੀ ਨੇ। ਸਾਰਾ ਪਰਮਿੰਦਰ ਪੱਟੂ ਇਹਨਾਂ ਤੋਂ ਹੀ ਕੰਮ ਕਰਾਉਂਦਾ ਹੈ, ਸੁਖਵਿੰਦਰ ਬਾਬੇ ਤੋਂ, ਪੁਲਿਸ ਮੁਲਾਜ਼ਮ ਤੋਂ ਤੇ ਰੁਪਿੰਦਰ ਰੂਬੀ ਤੋਂ। ਸਰ, ਉਹਨਾਂ ਤੇ ਵੀ ਕੋਈ ਕਾਰ ਨਹੀਂ। ਐਸਐਸਪੀ ਸਾਹਿਬ ਨੂੰ ਵੀ ਦੱਸਿਆ ਵੀ ਉਹ ਕਹਿੰਦੇ ਇਹਨਾਂ ਤੇ ਕਾਰਵਾਈ ਕਰਨੀ, ਉਹਨੂੰ ਬਦਲਤਾ ਜੀ, ਸੀਏ ਚੋਂ ਬਦਲ ਕੇ ਤੇ ਅ, ਉਹ, ਉਹ ਸ਼ਹਿਰ ਚ ਲਾਤਾ ਕਿਤੇ, ਇਹ ਕਾਰਵਾਈ ਕਰਤੀ ਜੀ ਕਹਿੰਦੇ।
ਕੀ ਮੰਗ ਕਰਦੇ ਹੋ?
ਇਨਸਾਫ ਦੀ ਮੰਗ ਕਰਦੇ ਆ ਜੀ ਸੀਐਮ ਸਾਹਿਬ ਨੂੰ। ਜੇ ਕਿਤੇ ਇਹ ਇਹ, ਅਹ, ਮੇਰੀ ਵੀਡੀਓ ਜਾਂ ਕਿਤੇ ਮੇਰੀ ਪੁਕਾਰ ਜਾਂਦੀ ਆ ਤੇ ਮੈਨੂੰ ਇਨਸਾਫ ਦਿੱਤਾ ਜਾਵੇ ਜੀ। ਮੈਨੂੰ ਸਿਕਿਉਰਿਟੀ ਦਿਓ ਜਾਂ ਮੈਨੂੰ ਹਥਿਆਰ ਦਿਓ ਜਾਂ ਮੇਰੇ ਲਾਇਸੈਂਸ ਬਣਾ ਕੇ ਦਿਓ। ਜੇ ਸਿਕਿਉਰਿਟੀ ਮੰਗਦਾ ਤੇ ਲਾਇਸੈਂਸ ਬਣਾ ਲਾ, ਲਾਇਸੈਂਸ ਉੱਥੇ ਅੜਾ ਕੇ ਬੈਠੇ ਆ ਜੀ, ਕੋਈ ਕੋਈ ਨਹੀਂ ਸੁਣਦਾ ਜੀ, ਲਾਇਸੈਂਸ ਕੋਈ ਨਹੀਂ ਬਣਦਾ ਜੀ। ਤੇ ਸੱਠ ਪੰਜਾਹ ਪੰਜਾਹ ਹਜ਼ਾਰ ਦੀਆਂ ਫਾਈਲਾਂ ਲਈਆਂ ਜੀ। ਤੇ ਕੋਈ ਮੈਂ ਨਾ ਜੀ ਜਿ- ਜਿੱਦਾਂ ਜਿੱਦਾਂ ਇੱਥੋਂ ਮੈਂ ਗਿਆ ਸੀਗਾ ਨਾ ਜੀ, ਵਾਪਸ ਢਾਈਆਂ ਸਾਲਾਂ ਬਾਅਦ ਆਇਆ, ਮੈਨੂੰ ਲੱਗਦਾ ਵੀ ਉਦੋਂ ਵੀ ਕੰਮ ਔਖਾ ਜੀ।
ਮਤਲਬ ਕਿ ਜਿਹੜੇ ਉਹ ਪੰ- ਜਿਹੜੇ ਕਿ ਅਹ, ਵਾ।
ਹੁਣ ਗਿਣਤੀ ਫਿਰ ਤੁਹਾਡੀ ਹੋਈ ਹੈ।
ਸਰ, ਪਰਮਿੰਦਰ ਪੱਟੂ ਫਿਰੋਜ਼ਪੁਰ ਤੇ ਅਹ, ਸਾਰਾ ਮੋਗਾ ਉਹ ਸਾਂਭਦਾ ਤੇ ਲੰਡਾ ਉਹਦੇ ਨਾਲ ਆ ਜੀ, ਉਹ ਸਾਰਾ ਕੁਝ ਉਹੀ ਉਹੀ ਕਰਨ ਦੇ ਜੀ ਇਕੱਠੇ।
ਕੀ ਕਹਿਣਾ ਚਾਹੁੰਦੇ, ਜੇ ਕੋਈ ਨੁਕਸਾਨ ਹੁੰਦਾ ਤੇ ਜ਼ਿੰਮੇਵਾਰੀ ਕਿਹਦੀ ਹੋਊਗੀ?
ਬਿਲਕੁਲ ਜੀ, ਸ- ਸਾਹਮਣੇ ਆ ਜੀ। ਮੈਂ ਤੇ ਹਰੇਕ ਥਾਂ ਤੇ ਜਾ ਚੁੱਕਾ ਜੀ। ਮੈਂ ਤਾਂ ਸਵੇਰੇ ਭੁੱਲਰ ਸਾਹਿਬ ਨੇ ਸਾਡੇ ਐਮਐਲਏ ਵੀ ਨੇ, ਮੰਤਰੀ, ਮੈਂ ਤਾਂ ਉਹਨਾਂ ਕੋਲ ਵੀ ਸਵੇਰੇ ਜਾ ਰਿਹਾ। ਮੈਂ ਜਾ ਕੇ ਉਹਨਾਂ ਕੋਲ ਵੀ ਰਿਕੁਐਸਟ ਕਰਨੀ ਹੈ ਵੀ ਸਰ ਮੇਰੀ ਮੇਰੇ ਵੱਲ, ਮੈਂ ਸਾਰਿਆਂ ਥਾਵਾਂ ਤੇ ਚਲ ਗਿਆ, ਐਸਐਸਪੀਆਂ ਕੋਲੇ ਚਲ ਗਿਆ, ਡੀਆਈਆਂ ਕੋਲ ਚਲ ਗਿਆ, ਮੈਨੂੰ ਕੋਈ ਹੱਲ ਨਹੀਂ। ਡੀਆਈਜੀ ਫਿਰੋਜ਼ਪੁਰ ਨੇ ਮੇਰੀ ਥੋੜੀ ਸੁਣੀ, ਉਹਨਾਂ ਮੈਨੂੰ ਸੀਏ ਦੇ ਮੁਲਾਜ਼ਮਾਂ ਦੀ ਡਿਊਟੀ ਲਾਈ ਵੀ ਅਹ, ਫਿਰੋਜ਼ਪੁਰ ਦਿਆਂ ਦੀ ਵੀ ਇਹਦੇ ਨਾਲ ਜੇ ਕੋਈ ਕੰਮ ਹੁੰਦਾ ਗਵਾਹੀ ਦਵ- ਦਵਾਓ। ਪਰ ਇੱਕ ਦੋ ਵਾਰੀ ਗਵਾਹੀ ਤੇ ਉਹ ਮੇਰੇ ਨਾਲ ਗਏ ਆ, ਉਹ ਵੀ ਫਿਰ ਸ- ਜ- ਮਹਿਕਮਾ ਕਹਿੰਦਾ ਅਸੀਂ ਬਿਜ਼ੀ ਅਸੀਂ ਕਰੀਏ, ਤੁਸੀਂ ਤਰਨਤਾਰਨ ਵਾਲਿਆਂ ਨੂੰ ਕਹੋ। ਤਰਨਤਾਰਨ ਐਸਐਸਪੀ ਸਾਹਿਬ ਨੂੰ ਕਿਹਾ, ਤਰਨਤਾਰਨ ਐਸਐਸਪੀ ਸਾਹਿਬ ਕਹਿੰਦੇ ਵੀ ਮੈਂ ਫਿਰੋਜ਼ਪੁਰ ਨਹੀਂ, ਤੁਸੀਂ ਫਿਰੋਜ਼ਪੁਰ ਦੇ ਡੀਆਈਜੀ ਸਾਹਿਬ ਨੂੰ ਕਹੋ, ਮੈਂ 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 ਫਿਰੋਜ਼ਪੁਰ ਨਹੀਂ ਜਾ ਸਕਦੇ ਸਾਡੇ ਬੰਦੇ। ਮੈਂ ਕਿਹਦੇ ਕੋਲ ਜਾਵਾਂ ਜੀ? ਮੈਂ ਤਾਂ ਇਹੀ ਕਹਿਣਾ ਜੇ ਮੇਰਾ ਕੋਈ ਨੁਕਸਾਨ ਹੁੰਦਾ ਤੇ ਅਹ, ਹੁਣ ਜ਼ਿੰਮੇਵਾਰ ਇਹੀ ਨੇ, ਹੋਰ ਕੌਣ ਜ਼ਿੰਮੇਵਾਰ ਹੈ ਜੀ? ਪਰ ਮੈਂ ਸਾਰੇ ਪ੍ਰੂਫ ਮੈਂ ਦੁਬਾਰਾ ਵੀ, ਜੇ ਕੋਈ ਇੱਕ ਵੀ ਪ੍ਰੂਫ ਮੇਰਾ ਝੂਠਾ ਨਿਕਲੇ ਨਾ ਜੀ ਕੋਈ ਵੀ, ਤੇ ਦੂਜੀ ਇਹ ਬਹਾਨਾ ਮਾਰਨ ਦੇ ਜੀ ਇੱਥੇ ਪਰਚੇ ਆ। ਮੈਂ ਕਹਿੰਦਾ ਜੀ ਮੇਰੇ ਪਰਚਿਆਂ ਦੀ ਸੀਬੀਆਈ ਜਾਂਚ ਕਰਾ ਲਓ। ਜੇ ਮੇਰੇ ਪਰਚੇ ਇੱਕ ਵੀ ਸਹੀ ਹੋਵੇ, ਜੇ ਮੇਰੇ ਪਰਚੇ ਸਹੀ ਹੁੰਦੇ ਤੇ ਕੈਨਸਲ ਕਿਉਂ ਹੁੰਦੇ, ਮੈਂ ਬਰੀ ਕਿਉਂ ਹੁੰਦਾ? ਜੇ ਹੁਣ ਵੀ ਮੈਂ ਆਇਆ, ਪਰਚੇ ਮੇਰੇ ਤੇ ਇਸ ਤਰ੍ਹਾਂ ਦੇ ਹੀ ਹੈ ਜੀ। ਹੁਣ ਮੈਂ ਜਿੱਦਣ ਆਇਆ ਉਦਣ ਹੀ ਪਰਚਾ ਦੇਤਾ, ਉਹ ਸਹੀ ਆ। ਪਰਚਾ ਤੋਂ ਬੋਲੀ ਜਾਣਾ ਜੀ।
ਕੀ ਲੱਭਦੇ ਵਿੱਚੋਂ?
ਮੈਂ ਨਾ ਜੀ ਲੱਭਣਾ ਕੀ ਆ, ਪੈਸੇ ਹੀ ਲੱਭਦੇ ਆ ਜੀ ਜਿਹੜੇ ਜਿੰਨੇ। ਮੈਂ ਥਾਣੇਦਾਰਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਜੀ ਮੇਰੀ ਕਿ ਅੱਗੇ ਵਾਲੀਆਂ ਗੱਲਾਂ ਨਹੀਂ ਆ ਜੀ, ਮੇਰੇ ਕੋਲੇ ਹੁਣ ਪੈਸੇ ਹੈ ਨਹੀਂਗੇ। ਮੈਂ ਬਾਹਰੋਂ ਆਇਆ, ਨਾ ਕੋਈ ਮੇਰਾ ਟਿੱਪਰ ਚੱਲੇ, ਨਾ ਮਸ਼ੀਨ ਚੱਲੇ, ਨਾ ਕੋਈ ਮੇਰਾ ਕੰਮ ਧੰਦਾ ਚੱਲਦਾ। ਖੇਤੀਬਾੜੀ ਤੋਂ ਮੈਂ ਪੁਲਿਸ ਨੂੰ ਪੈਸੇ ਨਹੀਂ ਦੇ ਸਕਦਾ ਜੀ।
ਪਹਿਲਾਂ ਕੀ ਕੰਮ ਕਰਦੇ ਸੀ ਰੇਤਾ ਦਾ?
ਹਾਂਜੀ, ਰੇਤਾ ਦਾ ਮੇਰੇ ਕੋਲ ਮਸ਼ੀਨਾਂ ਸੀ ਜੀ, ਇੱਕ ਪੋਕਲੈਨ ਸੀ, ਇੱਕ ਜੇਸੀਬੀ ਸੀ, ਇੱਕ ਟਿੱਪਰ ਸੀਗਾ ਜੀ, ਦੋ। ਤੇ ਉਹ ਹੁਣ ਢਾਈ ਸਾਲ ਤੋਂ ਮੈਂ ਬਾਹਰ ਚਲ ਗਿਆ, ਮੇਰੇ ਘਰੇ ਖਲੋਤੇ ਜੰਗਾਲ ਲੱਗਾ। ਉਹ ਜਿੰਨੀ ਕਮਾਈ ਸੀ ਮੈਂ, ਮੇਰੇ ਤੇ ਪਰਚਾ ਦਰਜ ਹੋ ਜਾਂਦਾ ਸੀ, ਮੈਂ ਦੇ ਕੇ ਨਿਕਲ ਜਾਂਦਾ ਸੀ। ਮੇਰੇ ਤੇ ਪਰਚਾ ਦਰਜ ਹੋ ਜਾਂਦਾ ਸੀ, ਮੈਂ ਦੇ ਕੇ। ਹੁਣ ਵੀ ਪੁਲਿਸ ਨੇ ਉਹੀ ਕੰਮ ਰੱਖਿਆ, ਮੇਰੇ ਤੇ ਆਉਂਦੇ ਹੀ ਪਰਚਾ ਦਿੱਤਾ।
ਉਹ ਤੋਂ ਤੂਤ ਚ
ਹੁਣ ਤੁਸੀਂ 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 ਕਹਿੰਦੇ ਜੋ ਕਿ ਮੈਂ ਜੇ ਗਵਾਹੀ ਦੇਣ ਗਿਆ ਤਾਂ ਤੁਹਾਨੂੰ ਲੱਗਦਾ ਤੁਸੀਂ ਤੁਹਾਨੂੰ ਮਾਰ ਸਕਦੇ ਹੋ?
ਸਰ, ਮੇਰੇ ਕੋਲੇ ਪ੍ਰੂਫ ਪਏ ਆ, ਉਹ ਮੈਨੂੰ ਨਿੱਤ ਧਮਕੀਆਂ ਦਿੰਦੇ ਆ। ਬਾਹਰੋਂ ਮੈਨੂੰ ਜਿੰਨੇ ਫੋਨ ਆਉਂਦੇ, ਉਹ ਵੀ ਮੈਂ ਪੁਲਿਸ ਨੂੰ ਦੇ ਚੁੱਕਿਆ ਵਾਂ। ਪਰਸੋਂ ਮੈਂ ਹਰੀਕੇ ਥਾਣੇ ਦਰਖਾਸਤ ਦੇ ਚੁੱਕਾ ਵੀ ਆਹ ਨੰਬਰਾਂ ਤੋਂ ਫੋਨ ਆਉਂਦੇ, ਆਹ ਗੱਲ ਆ ਜੀ, ਮੇਰੀ ਸੁਰੱਖਿਆ ਲਈ ਕੀ ਕਰਦੇ ਜੀ?
ਪੁਲਿਸ ਧਮਕੀ ਆਈ ਤੁਹਾਨੂੰ?
ਮੈਂ ਨਾ ਜੀ ਅਹ ਪਰਸੋਂ ਚੌਥ, ਮੈਂ ਹੁਣ ਕੈਮਰੇ ਅੱਗੇ ਨਾਂ ਨਹੀਂ ਲੈਣਾ, ਜਿਹੜੇ ਇਹਨਾਂ ਦੇ ਬੰਦੇ ਵਿੱਚੋਂ ਮੇਰੇ ਵੀ ਹ- ਹਰੀਕੇ ਸ਼ਹਿਰ ਦੇ ਕਿੰਨੇ ਬੰਦੇ ਮੇਰੇ ਵੀ ਉਹ ਦੋਸਤ ਨੇ, ਲੰਡਾ ਵੀ ਚਲੋ ਮੇਰੇ ਮੈਨੂੰ ਜਾਣਦਾ ਸੀ, ਤੇ ਉਹ ਵਿੱਚੋਂ ਤਾਂ ਮੈਨੂੰ ਦੱਸ ਦਿੰਦੇ, ਬਾਹਰਲੇ ਕੈਨੇਡਾ ਚੋਂ ਵੀ ਮੈਨੂੰ ਦੱਸ ਦਿੰਦੇ ਵੀ ਆਹ ਬੰਦਾ ਆਹ ਕਹਿੰਦਾ ਜੀ, ਅਮਰੀਕਾ ਚੋਂ ਵੀ ਦੱਸ ਦਿੰਦੇ ਵੀ ਆਹ ਬੰਦਾ ਤੇਰਾ ਟਾਈਮ ਚੁਕਾਉਂਦੇ ਫਿਰਦੇ ਜੀ। ਤੇ ਜਿਹੜੇ ਬੰਦੇ ਮੇਰੇ ਘਰੇ ਆਏ ਨੇ, ਜਿਹੜੇ ਬੰਦੇ ਹਮਲਾ ਕਰਨ ਦੇ, ਮੇਰੇ ਭਰਾ ਦੇ ਹਮਲਾ ਕਰਨ ਦੇ ਵਿੱਚ ਮੌਜੂਦ ਸੀ ਪਿਛਲੇ ਮਹੀ- ਮਹੀਨੇ, ਉਹ ਬੰਦੇ ਸਾਡੇ ਘਰ ਆਏ ਨੇ ਤਿੰਨ ਚਾਰ ਦਿਨ ਪਹਿਲਾਂ, ਉਹਨਾਂ ਸਾਨੂੰ ਦੱਸਤਾ ਵੀ ਉਹ ਨਵੀਆਂ ਟੀਮਾਂ ਤਿਆਰ ਕਰਨ ਡਏ ਆ ਮਾਰਨ ਵਾਸਤੇ। ਤੇ ਸਰ, ਕੀ ਕੀ ਪੁਲਿਸ ਕੀ ਉਡੀਕਦੀ ਹੈ? ਸਾਨੂੰ ਮਾਰਨ ਨੂੰ ਉਡੀਕਦੀ ਹੈ ਵੀ ਇਹ ਮਰ ਜਾਣ? ਤੇ ਜੇ ਮੈਂ ਕਿਹਾ ਵੀ ਸਾਨੂੰ ਮਾਰਨ, ਤੇ ਅਫਸਰ ਕਹਿੰਦੇ ਅਸੀਂ ਕਿਹੜੀ ਤਿੰਨ ਸੌ ਦੋ ਕਿਸੇ ਤੋਂ ਮੰਗ ਕੇ ਲਿਆਉਣੀ ਆ? ਤੁਸੀਂ ਤਿੰਨ ਸੌ ਦੋ ਨਹੀਂ ਮੰਗ ਕੇ ਲਿਆਉਣੀ, ਪਰ ਜੇ ਸਾਨੂੰ ਮਾਰਤਾ ਤੇ ਅਸੀਂ ਅਸੀਂ ਆਹ ਸਾਡੇ ਛੋਟੇ ਛੋਟੇ ਬੱਚੇ ਆ। ਤੁਸੀਂ ਨਹੀਂ ਤਿੰਨ ਸੌ ਦੋ ਮੰਗਣੀ ਕਿਸੇ ਤੋਂ, ਤੁਸੀਂ ਤਾਂ ਆਪਦੇ ਕੋਲ ਲਾ ਦੇਣੀ ਆ। ਮਰੇ ਤੋਂ ਬਾਅਦ ਤਿੰਨ ਸੌ ਦੋ ਛੱਡਿਆ, ਭਾਵੇਂ ਹੋਰ ਵੀ ਜੋ ਮਰਜ਼ੀ ਲਾ ਦਿਓ, ਸਾਨੂੰ ਕੀ ਆਸਰਾ ਜੀ ਉਹਦਾ?
ਯਾਨੀ ਕਿ ਪੁਲਿਸ ਨੂੰ ਨਹੀਂ ਲੱਭਦੇ, ਤੁਹਾਡੇ ਘਰ ਆ ਜਾਂਦੇ?
ਸਾਡੇ ਘਰ ਆ ਜਾਂਦੇ ਆ ਜੀ, ਸਾਡੇ ਘਰ ਸੀਸੀਟੀਵੀ ਕੈਮਰੇ 'ਚ ਨੇ। ਮੈਂ ਨਾ ਜੀ, ਮੈਂ ਤਾਂ ਤੁਹਾਨੂੰ ਵੀ ਮਿਲਾ ਸਕਦਾ, ਤੁਹਾਨੂੰ ਵੀ ਮਿਲਾ ਦਿੰਦਾ ਜੀ, ਤੁਹਾਨੂੰ ਤੁਹਾਡੇ ਕੋਲ ਉਹ ਦੱਸ ਜਾਣਗੇ, ਪਰ ਪੁਲਿਸ ਤੋਂ ਨਹੀਂ ਫੜੇ ਜਾਂਦੇ ਜੀ। ਐਫ ਆਈ ਆਰ ਦਰਜ ਆ, ਰੁਪਿੰਦਰ ਰੂਬੀ ਵੀ ਨਹੀਂ ਫੜਿਆ ਜਾਂਦਾ, ਤਿੰਨ ਚਾਰ ਵਾਰ ਦਿੱਤਾ ਉਹਨੇ ਲਗਾਤਾਰ ਕਰਤੀਆਂ, ਕਤਲ ਵੀ ਕਰਤਾ। ਸੁਖਵਿੰਦਰ ਬਾਬਾ ਨਹੀਂ ਫੜਿਆ ਜਾਂਦਾ ਜੀ, ਜਿਹੜਾ ਡਿਊਟੀ ਕਰਨ ਡਿਆ। ਅਜੇ ਕਿ ਇਨਕੁਆਰੀਆਂ ਵੀ ਉਹ ਕ- ਕਰਵਾ ਚੁੱਕਾ ਵਾ, ਉਹ ਜਿਹੜੀਆਂ ਇੰਟੈਲੀਜੈਂਸ ਦੀਆਂ ਇਨਕੁਆਰੀਆਂ ਵੀ ਉਹਨਾਂ ਦੀਆਂ ਖੁੱਲ ਚੁੱਕੀਆਂ ਵੀ ਤੁਸੀਂ ਲੰਡੇ ਦੇ ਪੱਟੂ ਦੇ ਸਾਥੀ ਜੇ। ਪਰ ਨਾ, ਪੁਲਿਸ ਕਹਿੰਦੀ ਸਾਡਾ ਮੁਲਾਜ਼ਮ ਆ, ਉਹਨੂੰ ਨਹੀਂ ਕੁਛ ਹੋਣਾ ਚਾਹੀਦਾ, ਬੰਦੇ ਭਾਵੇਂ ਪੰਜਾਹ ਮਰ ਜਾਣ, ਸੌ ਤੋਕੀ ਲੈ ਜਾਣ। ਤੇ ਇਹਨਾਂ ਬੰਦਿਆਂ ਦੇ, ਰੁਪਿੰਦਰ ਰੂਬੀ ਤੇ ਇਹਨੂੰ ਫੜਿਆ ਜਾਵੇ ਜਿੱਥੋਂ ਮਰਜ਼ੀ ਲੱਭ ਕੇ। ਪੁਲਿਸ ਕਹਿੰਦੀ ਸਾਨੂੰ ਲੱਭਦਾ ਨਹੀਂ, ਵਾਰਦਾਤਾਂ ਕਿੱਦਾਂ। ਇਹਨੂੰ ਫੜਿਆ ਜਾਵੇ ਤੇ ਇਹਦੇ ਨਾਲ ਜਿਹੜੇ ਸਾਥੀ ਨੇ ਉਹਨਾਂ ਨੂੰ ਫੜਿਆ ਜਾਵੇ। ਮੇਰੇ ਜਿਹੜੇ ਅਣਪਛਾਤੇ ਬੰਦਿਆਂ ਤੇ ਅੱਜ ਤੱਕ ਕਾਰਵਾਈ ਆ, ਉਹ ਅਣਪਛਾਤੇ ਨੂੰ ਵੈਰੀਫਾਈ ਕੀਤਾ ਜਾਵੇ ਤੇ ਸੁਖਵਿੰਦਰ ਬਾਬਾ ਤੇ ਕਾਰਵਾਈ ਹੋਵੇ, ਜਿਹੜੇ ਜਿੰਨੇ ਮੈਨੂੰ ਗੋਲੀਆਂ ਮਰਾਈਆਂ ਤੇ ਨਾਲ ਆਣ ਕੇ ਹੁਣ ਵੀ ਸਾਰਾ ਕੁਝ ਮੇਰੇ ਵਿਰੁੱਧ ਕਰਾਉਣ ਡਿਆ, ਮੈਨੂੰ ਸੁਨੇਹੇ ਲਾਉਣ ਡਿਆ।